ਪਹਿਲਾਂ ਸਰਪੰਚੀ ਦੀਆਂ ਗੱਲਾਂ ਕਰਾਂ ਕਿ ਆਪਣੇ ਮਕਾਨ ਦੀਆਂ ਗੱਲਾਂ ਕਰਾਂ ਵੀ ਕਿੱਥੇ ਕੁ ਪਹੁੰਚਣਾ ਲਾਈਵ ਦੇ ਵਿੱਚ? ਚੱਲ ਦੋਨੇ ਮਿਕਸ ਜਿਹੀਆਂ ਕਰ ਲੈਂਦੇ ਆ। ਸਰਪੰਚੀ ਦੀਆਂ ਤਾਂ ਬਈ ਸਹਿਮਤੀ ਜੀ ਹੁੰਦੀ ਲੱਗ ਰਹੀ ਆ। ਸਾਡੇ ਲਾਗਲੇ ਪਿੰਡ 90% ਇੱਕ ਸਾਈਡ ਨੂੰ ਝੁਕਾਅ ਹੋ ਗਿਆ ਤੇ 10% ਵਿੱਚ ਦੇ ਬੰਦੇ ਮੰਨੇ ਨਹੀਂ ਹੈਗੇ। ਤੇ ਆਪਣਾ ਮਕਾਨ ਦਾ ਕੰਮ ਕਿੱਥੇ ਤੱਕ ਪਹੁੰਚਿਆ? ਹਾਂਜੀ।
ਆ 20 ਤੱਕ ਗੇਟ ਤੇ ਬੋਰੀ।
ਹਲੇ ਟਾਈਮ ਪਿਆ। ਮੈਂ ਕਹਿੰਦਾ ਮਕਾਨ ਦਾ ਕੰਮ ਇੱਥੇ ਹੀ ਹਲੇ ਆਪਾਂ ਬੰਦ ਕਰਦੇ ਹਾਂ, ਇਹ ਲਾਸਟ ਵਿੱਚ ਪਾ ਦਿੰਦੇ ਵੀ ਆਪਾਂ ਕਿੱਥੇ ਤੱਕ ਪਹੁੰਚੇ ਆਪਣਾ। ਤੇ ਆਪਾਂ ਪਹਿਲਾਂ ਸਰਪੰਚ ਦੀਆਂ ਗੱਲਾਂ ਕਰਦੇ, ਜਿਹੜਾ ਮੇਨ ਮੁੱਦਾ ਅੱਜ ਕੱਲ੍ਹ ਭਖਿਆ ਹੋਇਆ, ਇਹ ਤੁਹਾਨੂੰ ਆ ਕੇ ਦਿਖਾਉਂਦਾ ਮੈਂ। ਤੇ ਹੁਣ ਚੱਲ ਅੱਜ ਦੀ ਲਾਈਵ ਵਿੱਚ ਤੁਹਾਡਾ ਸਵਾਗਤ ਹੈ। ਆਪਣਾ ਦੂਜਾ ਲਾਈਵ ਹੈ, ਕੱਲ ਲੇਟ ਹੋ ਗਿਆ ਸੀ, ਅੱਜ ਮੇਰੇ ਕੋਲ ਟਾਈਮ ਹੈਗਾ ਸੀ, ਆਪਾਂ ਲਾਈਵ ਪਾ ਦਾਂਗੇ। ਤੇ ਹੁਣ ਸਿੱਧਾ ਜਾ ਕੇ ਸਰਪੰਚ ਦੀ ਗੱਲਾਂ ਕਰਦੇ ਆਪਾਂ ਮੋਟਰ ਪਰ, ਕਿਆ ਗੱਲਾਂ ਬਾਤਾਂ ਹੋਈਆਂ ਪਿੰਡ ਦੇ ਵਿੱਚ, ਸਾਰੇ ਜਾ ਕੇ ਦੱਸਦੇ ਆਪਾਂ ਮੋਟਰ ਪਰ ਗੁੱਜਰ ਬਾਈ ਦੇ ਕੋਲ। ਲਓ ਜੀ, ਮੈਂ ਆਪਣੇ ਘਰ ਤੋਂ ਕੱਟ ਮਾਰਿਆ ਤੇ ਹੁਣ ਸਿੱਧੀ ਇੱਥੇ ਆਰਾਮ ਨਾਲ ਫਿਰ ਆਪਾਂ ਸ਼ਾਂਤੀ ਨਾਲ ਸਰਪੰਚ ਦੀ ਗੱਲਾਂ ਬਾਤਾਂ ਕਰਦੇ ਵੀ ਕਿਆ ਗੱਲਬਾਤ ਹੋਈ। ਸਾਡੇ ਲਾਗਲਾ ਪਿੰਡ ਆ ਜਿਹੜਾ, ਮੈਂ ਨਾਂ ਤਾਂ ਨਹੀਂ ਲੈਂਦਾ ਹੁਣ, ਲਾਗ ਪਿੰਡ ਕਈ ਲੱਗਦੇ ਆ। ਤੇ ਉੱਥੇ ਅੱਜ ਸਵੇਰੇ ਪੰਚਾਇਤ ਇਕੱਠੀ ਹੋਈ ਤੇ ਸਾਡੇ ਕੱਲ ਨੂੰ ਹੋਣੀ 8 ਵਜੇ। ਉਹਦਾ ਫਿਰ ਉਸ ਤੋਂ ਬਾਅਦ ਫਿਰ ਤੁਹਾਨੂੰ ਸਾਰਾ ਵੇਰਵਾ ਦੱਸੂਗਾ ਲਾਈਵ ਦੇ ਵਿੱਚ ਵੀ ਕਿਆ ਗੱਲਬਾਤ ਹੋਈ, ਕਿਆ ਕੁਛ ਹੋਇਆ, ਕਿਆ ਕੁਛ ਹੋ ਰਿਹਾ। ਤੇ ਉਹਨਾਂ ਦੀ ਸਹਿਮਤੀ ਹੋ ਗਈ, 90% ਇੱਕ ਬੰਦੇ ਵੱਲ ਨੂੰ ਝੁਕ ਗਏ ਵੀ ਇੱਕ ਬੰਦਾ ਆਪਾਂ ਨੂੰ ਲੈਣਾ, 10% ਬੰਦੇ ਨਹੀਂ ਮੰਨੇ ਹੈਗੇ। ਹੁਣ ਉਹਦੇ ਪਿੰਡ ਦੇ ਹੀ ਮੁੰਡਾ ਮੇਰੇ ਕੋਲ ਆਇਆ ਸੀ, ਕਹਿੰਦਾ ਨਾ ਯਾਰ, ਹੁਣ ਕਹਿੰਦਾ ਉੱਥੇ ਵੋਟਾਂ ਪੈਣੀਆਂ। ਹੁਣ ਸਾਡੇ ਵੀ ਕੱਲ ਨੂੰ ਸਾਰਾ ਪਤਾ ਲੱਗੂਗਾ ਕੀ ਹਿਸਾਬ ਕਿਤਾਬ ਹੈ। ਤੇ ਮੇਰੇ ਤੱਕ ਥੋੜੀ ਅਪਰੋਚ ਆਈ ਹੈ ਵੀ ਸਾਡੇ ਘਰ ਚੋਂ ਹੀ, ਚਲੋ ਹਲੇ ਇਹ ਹੁਣ ਕੱਲ ਨੂੰ ਦੱਸੂਗਾ ਸਾਰੀ ਗੱਲਾਂ ਬਾਤਾਂ ਕਿਆ ਹੁੰਦੀ, ਕਿੱਧਰ ਨੂੰ ਝੁਕਾਅ ਹੁੰਦਾ। ਆਪਾਂ ਤਾਂ ਫਿਰ ਖੜੇ ਹੀ ਆ, ਜੇ ਵੋਟਾਂ ਪੈਣਗੀਆਂ ਫਿਰ ਤਾਂ ਆਪਾਂ ਖੜੇ ਆ। ਜੇ ਸਹਿਮਤੀ ਹੁੰਦੀ ਭਾਈ ਫਿਰ ਮੈਂ ਪਿੰਡ ਦੇ ਨਾਲ ਆ। ਵੀ ਹੁਣ ਸਹਿਮਤੀ ਕਿਹੜੇ ਪਾਸੇ ਨੂੰ ਝੁਕਾਅ ਹੁੰਦਾ। ਜੇ ਹੁਣ ਮੈਂ ਉੱਥੇ ਆਕੜਿਆ ਰਿਹਾ ਵੀ ਨਾ ਨਾ ਜੀ ਫਲਾਣਾ ਧਮਕਾਣਾ, ਜੇ ਸਹਿਮਤੀ ਹੁੰਦੀ ਭਾਈ ਆਪਾਂ ਸਹਿਮਤੀ ਵੱਲ ਹੈਗੇ ਆ। ਜੇ ਹੁਣ ਸਹਿਮਤੀ ਪਤਾ ਨਹੀਂ ਕਿਹਦੇ ਪਰ ਹੋ ਸਕਦੀ ਹੈ, ਕਿਹਦਾ ਚਿਹਰਾ ਅੱਗੇ ਆ ਸਕਦਾ, ਠੀਕ ਹੈ, ਦਿਲ ਆਪਣਾ ਪੂਰਾ ਕਰਦਾ। ਜੇ ਵੋਟਾਂ ਪਈਆਂ ਫਿਰ ਤਾਂ ਆਪਾਂ ਖੜੇ ਆ ਜੀ। ਤੇ ਇਹ ਗੱਲਾਂ ਬਾਤਾਂ ਸੀ, ਬਾਕੀ ਗੱਲਾਂ ਬਹੁਤ ਹੋ ਰਹੀਆਂ। ਹੁਣ ਸਾਡੇ ਲਾਗਲੇ ਪਿੰਡ ਇੱਕ ਦੇ ਉੱਥੇ ਪੈਸਿਆਂ ਪਰ ਉਹਨੇ ਬੰਦਾ ਗਲ 'ਚ ਸਰੋਪੇ ਪਏ ਵੀ ਬਹੁਤ, ਕਹਿੰਦੇ ਇੱਕ ਜਗ੍ਹਾ ਬੋਲੀ ਲੱਗ ਗਈ, ਇੱਕ ਜਗ੍ਹਾ ਕਰੋੜ ਤੱਕ ਹੀ ਬੋਲੀ ਚਲੀ ਗਈ, ਇੱਕ ਜਗ੍ਹਾ 35 ਲੱਖ ਤੱਕ ਚਲੀ ਗਈ। ਐਦਾਂ ਗੱਲਾਂ ਬਾਤਾਂ ਹੋਈਆਂ। ਵੈਸੇ ਗੱਲ ਤਾਂ ਸਹੀ ਹੈ ਵੀ ਇੱਥੇ ਪਿੰਡ ਦੀ ਸੱਥ ਬੈਠੀ ਹੋਵੇ, ਬੋਲੀ ਹੋਵੇ, ਹਾਂ ਜੀ ਕਿਹਨੇ ਸਰਪੰਚ ਬਣਨਾ, ਲੱਖ ਤੇ ਬੋਲੀ ਸ਼ੁਰੂ ਕਰ ਦੇਵੇ, ਹਾਂ ਜੀ ਤੈਂ ਬਣਨਾ 2 ਲੱਖ, ਤੈਂ ਬਣਨਾ 3 ਲੱਖ, ਬੋਲੀ ਚੱਲੇ। ਉਹੀ ਪੈਸਾ ਪਿੰਡ ਦੇ ਵਿਕਾਸ ਵਾਸਤੇ ਲੱਗੇ। ਨਾਲ ਜਿਹੜਾ ਭਗਵੰਤ ਮਾਨ ਵੱਲ ਤੋਂ ਪੈਸਾ ਆਉਣਾ ਹੈ, 5 ਲੱਖ ਰੁਪਈਆ, ਕਿੱਥੇ ਗੱਲ ਪਹੁੰਚ ਜਾਂਦੀ ਹੈ। ਮੈਂ ਨਾ ਕਈ ਵਾਰ ਹੁਣ ਮੈਨੂੰ ਕਮੈਂਟ ਦੇ ਵਿੱਚ ਕਹਿ ਦਿੰਦੇ, ਕਹਿੰਦੇ ਯਾਰ ਤੂੰ ਹੰਕਾਰ ਆ, ਤੈਨੂੰ ਹੰਕਾਰ। ਨਹੀਂ, ਹੰਕਾਰ ਨਹੀਂ, ਇਹ ਜਨੂੰਨ ਹੈ ਮੇਰੇ 'ਚ ਯਾਰ, ਮੈਂ ਕੁਛ ਨਾ ਕੁਛ ਕਰਨਾ ਚਾਹੁੰਦਾ ਵੀ ਹਾਂ ਯਾਰ ਉਹ ਬੰਦਾ ਤਾਂ ਯਾਰ ਕੰਮ ਕਰਕੇ ਦਿਖਾਇਆ। ਐਦਾਂ ਕੋਈ ਜਨੂੰਨ ਹੈ ਮੇਰੇ ਦੇ ਵਿੱਚ ਵੀ ਕੋਈ ਚੰਗਾ ਚੀਜ਼ ਕਰਕੇ ਦੇਵਾਂ ਆਪਣੇ ਪਿੰਡ ਵਾਸਤੇ, ਜਿਹਨੇ ਰਹਿੰਦੀਆਂ ਸਦੀਆਂ ਤੱਕ ਯਾਦ ਹੋ ਵੀ ਹਾਂ ਯਾਰ ਐਦਾਂ ਹੋਇਆ। ਇੱਕ ਹੈਗਾ ਯਾਰ, ਹੁਣ ਮੇਰਾ ਫੇਰ ਹੈਗਾ ਮੇਰਾ ਲਾਈਵ ਉਹਦੇ ਵਿੱਚ, ਨਾਰਵੇ ਮੇਰਾ ਯਾਰ ਦੋਸਤ, ਉਹਨੇ ਪਿੰਡ ਪਰ ਇੰਨਾ, ਉਹ ਪਿੰਡ ਦਾ ਨਾਂ ਲਿੱਤਾ ਜਾਂਦਾ ਵੀ ਦੇਖੋ ਪਿੰਡ ਇੱਕ ਸ਼ਹਿਰਾਂ ਵਾਂਗੂ ਬਣਾਇਆ, ਪਾਰਕਿੰਗ ਬਣਾਈ ਹੋਈ ਹੈ, ਝੂਲੇ ਬਣਾਏ ਹੋਏ ਆ, ਠੀਕ ਹੈ, ਬੰਦੇ ਨੇ ਕੰਮ ਕਰੇ ਆ, ਉਹਦਾ ਬੰਦੇ ਦਾ ਨਾਂ ਬੋਲਦਾ ਬੰਦੇ ਦਾ। ਹੁਣ ਮੇਰਾ ਨਾਂ ਨਹੀਂ ਯਾਦ, ਮੈਂ ਫੇਰ ਭੁੱਲ ਗਿਆ, ਹੁਣ ਕੰਮਾਂ ਕਾਰ 'ਚ ਕਿ ਇੰਨਾ ਬਿਜੀ ਆ। ਤੇ ਦੋ ਦੋ ਲਾਈਵ ਚੱਲਦੇ, ਆਪਣੇ ਗੱਲਾਂ ਬਾਤਾਂ ਕਰਦੇ ਆ। ਤੇ ਬਾਕੀ ਪ੍ਰੇਮ ਵੀ ਬਹੁਤ ਆ, ਬਹੁਤ ਸਲਾਹਾਂ ਬਾਤਾਂ ਵੀ ਹੁੰਦੀਆਂ, ਠੀਕ ਹੈ। ਤੇ ਮੇਰੇ ਪਿੰਡ ਵਾਲੇ ਯੂਟਿਊਬਰ ਉਹ ਵੀ ਵੀਡੀਓ ਬਣਾ ਬਣਾ ਕੇ ਪਾਉਂਦੇ, ਸਾਰਾ ਕੁਝ ਕਰਦੇ, ਗੱਲਾਂ ਬਾਤਾਂ ਕਰਦੇ। ਹੁਣ ਮੈਂ ਵੀ ਕਰਦਾ। ਮੈਂ ਚਲੋ ਹੁਣ ਲਾਈਵ ਦੇ ਵਿੱਚ ਇਹ ਹੈ ਵੀ ਸਾਰਾ ਨਿਚੋੜ ਮੈਂ ਦੇ ਦਿੰਦਾ ਇਹਦੇ ਵਿੱਚ, ਕੋਈ ਜਿਹੜਾ ਹੁਣ mahal vlog ਉਹਦੇ ਪਰ ਮੇਰਾ ਘੱਟ ਚੱਲਦਾ ਵੀ ਕਿਆ ਕੁਛ ਗੱਲਬਾਤ ਹੋਈ ਹੈ। ਜਿੱਦਾਂ ਹੁਣ ਮੇਰੇ ਮੋਟਰ ਬਿਜਲੀ ਸਵਾਰੀ ਹੈ, ਠੀਕ ਹੈ, ਉਹਦੇ ਵਿੱਚ ਆ ਗਿਆ ਵੀ ਇਹ ਕੰਮ ਵੀ ਕੀਤੇ ਦਿਨ ਦੇ ਵਿੱਚ, ਉਹ ਬਲੌਗ ਟਾਈਪ ਆ ਜਾਂਦਾ, ਇਹ ਆਪਣਾ ਲਾਈਵ ਟਾਈਪ ਹੋ ਜਾਂਦਾ ਵੀ ਜਿੱਦਾਂ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਬਾਕੀ ਆਪਣੇ ਭਾਈ ਆ ਪੂਲਰ ਸਾਰੇ ਸ਼ਾਂਕ ਹੋ ਗਿਆ ਆਹ, ਠੀਕ ਹੈ ਜੀ। ਤੇ ਹੁਣ ਤਾਂ ਬੇਸਬਰੀ ਨਾਲ ਕੱਲ ਦਾ ਇੰਤਜ਼ਾਰ ਹੈ ਵੀ ਕਿਆ ਕੁਛ ਹੁੰਦਾ, ਠੀਕ ਹੈ, ਵੀ ਕਿੱਧਰ ਨੂੰ ਗੱਲਬਾਤ ਹੁੰਦੀ। ਗੱਲਾਂ ਬਾਤਾਂ ਬਈ ਸਾਡੇ ਵੀ ਹੋਈਆਂ, ਹੋਰ ਬੰਦਿਆਂ ਦੀ ਹੋਈਆਂ, ਹੁਣ ਮੇਤੇ ਵੀ ਬੰਦੇ ਸੁਲਝੇ ਹੋਰ ਉੱਪਰ ਵੀ ਹੈਗੇ। ਆਪਾਂ ਤਾਂ ਕਹਿੰਦੇ ਯਾਰ ਕੋਈ ਚਿਹਰਾ ਵਧੀਆ ਆਵੇ ਅੱਗੇ, ਜਿਹੜਾ ਕੋਈ ਸਾਡੇ ਪਿੰਡ ਦਾ ਭਲਾ ਕਰੇ, ਆਪਾਂ ਤਾਂ ਹੈਗੇ ਹੀ ਆ ਫਿਰ। ਬਾਕੀ ਹੁਣ ਦੇਖਦੇ ਹਾਂ ਕੱਲ ਨੂੰ ਕੀ ਬਣਦਾ, ਫਿੰਗਰ ਕ੍ਰੋਸ ਹੈ। ਕੱਲ ਤਾਂ ਮੇਰਾ ਹੀ ਪੂਰਾ ਕਰ ਰਿਹਾ, ਹਾਲੇ ਸਲਾਹ ਬਾਤ ਕੀਤੀ ਨਹੀਂ ਹੈਗੀ। ਬਾਕੀ ਮੈਂ ਸਾਰੀ ਕਾਗਜ਼ੀ ਕਾਰਵਾਈ ਸਾਰੀ ਮੇਰੀ ਤਾਂ ਤਿਆਰ ਹੈ, ਮੇਰੇ ਕੋਲ ਲਿਸਟ ਵੀ ਆ ਗਈ ਕਿਹੜੇ ਕਿਹੜੇ ਪੇਪਰ ਚਾਹੀਦੇ ਆ ਜੇ ਆਪਾਂ ਨਾਮਜ਼ਦਗੀ ਪੇਪਰ ਭਰ ਕੇ ਆਉਂਦੇ ਆ, ਠੀਕ ਹੈ ਜੀ। ਉਹ ਸਾਰੀ ਲਿਸਟ ਮੇਰੇ ਕੋਲ ਕੱਢੀ ਪਈ ਆ ਕਿਆ ਕੁਛ ਹੁੰਦਾ। ਹੁਣ ਦੇਖਦੇ ਹਾਂ ਕੱਲ ਨੂੰ ਕਿਹਦੇ ਗਲ 'ਚ ਸਰੋਪਾ ਪੈਂਦਾ ਸਰਪੰਚੀ ਵਾਲਾ ਜੱਜਰਾ, ਕੱਲ ਨੂੰ ਕਿਹਦੇ ਗਲ 'ਚ ਪੈਂਦਾ ਸਰਪੰਚੀ ਵਾਲਾ। ਕੱਲ ਨੂੰ ਮੀਟਿੰਗ ਆ
ਨਾ ਫਿਰ ਹੁਣ ਕੋਈ ਖੜੇ ਕੌਣ
ਯਾਰ, ਇਹ ਨਹੀਂ ਹਲੇ ਹੁਣ ਕੱਲ ਨੂੰ ਸਾਰਾ ਭੇਦ ਪਤਾ ਲੱਗਣਾ।
ਕੱਲ ਨੂੰ ਆਉਣਾ।
ਕੱਲ ਨੂੰ ਹਾਲੇ ਸਭ ਚੁੱਪੀਧਾਰੀ ਬੈਠੇ ਆ, ਠੀਕ ਹੈ, ਚੁੱਪ ਹੈ ਸਾਰੇ ਬੈਠੇ।
ਅੱਛਾ। ਤੈਂ ਤਾਂ ਆਪਣੇ ਬੰਦੇ ਨੂੰ ਫਿਰ ਖਾਸ ਖਾਸ ਆਪਣੇ ਬੰਦੇ ਨੂੰ।
ਮੈਂ ਤਾਂ ਆਪਾਂ ਕਿਸੇ ਕੋਲ ਨਹੀਂ ਮੈਂ ਗਿਆ ਹੈਗਾ ਬਾਈ।
ਅੱਛਾ।
ਇਹ ਹੁਣ ਕੱਲ ਨੂੰ ਸਾਰੀ ਗੱਲਬਾਤ ਹੋਊਗੀ।
ਠੀਕ।
ਮੈਨੂੰ ਕਹਿੰਦੇ ਵੀ ਖਾਸ ਖਾਸ ਬੰਦਿਆਂ ਕੋਲ ਜਾ, ਫਲਾਣਾ ਕਰ, ਧਮਕਾਣਾ। ਮੈਂ ਕਹਿੰਦਾ ਐਦਾਂ ਨਹੀਂ ਕਰਨਾ ਹੈਗਾ, ਠੀਕ ਹੈ, ਪਿੰਡ ਦਾ ਮਸਲਾ।
ਹਾਂ ਠੀਕ ਹੈ। ਸਹੀ ਗੱਲ।
ਹਾਂ, ਕੋਈ ਛੋਟੀ ਛੋਟੀ ਮੋਟੀ ਗੱਲ ਨਹੀਂ ਹੁੰਦੀ, ਪਿੰਡ ਦਾ ਸਰਪੰਚ ਬਣਨਾ ਪਿੰਡ ਦੀ ਜ਼ਿੰਮੇਵਾਰੀ ਪੈ ਜਾਂਦੀ ਹੈ, ਠੀਕ ਨਹੀਂ, ਪਿੰਡ ਦੀ ਜ਼ਿੰਮੇਵਾਰੀ ਹੁੰਦੀ ਹੈ।
ਇਹ ਤਾਂ ਹੈ ਉਹ ਫਿਰ ਸਾਰੀ ਸਾਰੀ ਪਿੰਡ ਦੀ ਹੋ ਜ਼ਿੰਮੇਵਾਰੀ ਫਿਰ।
ਹਾਂ, ਜਿੱਦਾਂ ਹੁਣ ਮੈਂ ਕਹੀ ਜਾਂਦਾ, ਮੈਨੂੰ ਮਖੌਲ ਵੀ ਕਰੀ ਜਾਂਦੇ, ਇਹ ਨਹੀਂ ਹੈਗਾ। ਮੈਨੂੰ ਕਹਿੰਦੇ ਤੂੰ ਹੰਕਾਰ ਆ, ਤੂੰ ਆਇਆ ਫਲਾਣਾ ਧਮਕਾਣਾ। ਮੈਂ ਹੰਕਾਰ ਨਹੀਂ ਬਾਈ, ਮੈਂ ਕਿਹਾ ਜਨੂੰਨ ਹੈ ਮੇਰੇ 'ਚ ਵੀ ਕੁਛ ਪਿੰਡ ਵਾਸਤੇ ਕਰਾਂ, ਠੀਕ ਨਹੀਂ ਗੁੱਜਰ ਬਾਈ, ਜਨੂੰਨ ਆ ਵੀ ਪਿੰਡ ਵਾਸਤੇ ਕੋਈ ਦੇਣ ਦੇਵਾਂ ਕੋਈ ਵਧੀਆ ਯਾਰ।
ਠੀਕ ਹੈ ਫਿਰ ਗੱਲ ਸੌ ਵਾਲੀ ਗੱਲ। ਤਾਂ ਹੀ ਸਰਪੰਚੀ ਦਾ ਫਾਇਦਾ, ਅਗਲੇ ਦੀ ਮਦਦ ਵੀ ਕਰਨੀ ਹੈ, ਸੌ ਕਿਤੇ ਅਗਲੇ ਲੋੜ ਪੈ ਜਾਂਦੀ, ਅਗਲੇ ਦਾ ਖੜਨਾ ਪੈਂਦਾ।
ਹੂੰ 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 ਹਾਂ ਹਾਂ, ਲੋੜ ਪੈ ਖੜਨਾ ਪੈਂਦਾ ਕੁਛ ਪਿੰਡ ਦੇ ਵਿੱਚ ਜੋ।
ਹਾਂ, ਇਹ ਥੋੜਾ ਵੀ ਜੇ ਮੈਂ ਸਰਪੰਚ ਹੋ ਕੇ ਕਿਸੇ ਦੀ ਮਦਦ ਨਹੀਂ ਕਰਨੀ। ਨਹੀਂ ਨਹੀਂ, ਮਦਦ ਕਰੋ ਗਰੀਬ ਦੀ।
ਹਾਂ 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 ਹਾਂ,
ਜੇ ਤਾਂ ਆਪਾਂ ਕਿਹਾ ਤੁਸੀਂ ਸਰਪੰਚ ਹੋ ਕੇ ਗਰੀਬ ਦੀ ਮਦਦ ਕਰੋਗੇ, ਤੁਹਾਡੇ ਨਾਲ ਫਿਰ ਹੋਰ ਦੁੱਗਣੇ ਗਾਹਾਂ ਨੂੰ ਫੇਰ ਤਿਆਰ ਆ।
ਹੋਰ ਬੰਦੇ ਜੁੜਨਗੇ ਹੋਰ। ਇਹ ਹੁਣ ਬਾਈ ਅੱਜ ਹੈ ਤਾਂ ਹੁਣ ਜਰਨਲ ਹੈ ਤੇ ਸਾਡਾ ਵਾਰਡ ਵੰਡੇ ਹੋਏ ਆ। ਜਿਹੜੇ ਸਾਡੇ ਵਾਲੇ ਵਾਰਡ ਨਾ, ਉਹ ਪਤਾ ਨਹੀਂ ਹੁਣ ਕਿਹੜੇ ਵਾਰਡ 'ਚ ਪਾ ਤਾ। ਸਾਡੇ ਵਾਲੇ ਵਾਰਡ 'ਚ ਨਾ ਪੰਚ ਉਹ ਰਿਜ਼ਰਵ ਹੋ ਗਿਆ।
ਅੱਛਾ ਜੀ।
ਵੀ ਜਰਨਲ ਨਹੀਂ ਖੜ ਸਕਦਾ ਸਾਡੇ ਵਾਲੇ ਵਾਰਡ ਦੇ ਵਿੱਚ। ਸਾਡੇ ਵਾਲੇ ਵਾਰਡ ਦੇ ਵਿੱਚ ਹੋਰ ਸੀਟਾਂ ਵੀ ਆ ਜਾਂਦੀਆਂ, ਉਹਨਾਂ ਵਿੱਚ ਖੜੋ ਪੰਚ, ਸਾਡੇ ਜੱਟ ਨਹੀਂ ਖੜ ਸਕਦਾ। ਇੱਦਾਂ ਕੋਈ ਵਾਰਡਾਂ 'ਚ ਵੰਡੇ ਹੋਏ, ਥੋੜ੍ਹੀ ਜਿਹੀ ਉੜਦੀ ਉੜਦੀ ਗੱਲ ਜੀ ਮੈਨੂੰ ਪਤਾ ਲੱਗੀ ਹੈ। ਬਾਕੀ ਹੁਣ ਕੱਲ ਨੂੰ ਮੈਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ, ਨਿੱਤਰ ਜੂਗਾ, ਦੁੱਧ ਦੁੱਧ ਹੋਊਗਾ, ਪਾਣੀ ਦੇ ਪਾਣੀ ਤੇ ਹੁਣ ਆਪਾਂ ਇੱਥੇ ਆਹ ਸਰਪੰਚ ਦਾ ਮੁੱਦਾ ਹੁਣ ਇੱਥੇ ਬੰਦ ਕਰਦੇ, ਹੁਣ ਸਿੱਧਾ ਜਾ ਕੇ ਘਰ ਤੋਂ ਲਾਈਵ ਦੇਖਦੇ ਹਾਂ, ਘਰ ਦਾ ਲਾਈਵ ਦਿਖਾਉਂਦੇ ਕਿੱਥੇ ਕੰਮ ਪਹੁੰਚਿਆ।
ਨਿੱਤਰ ਜਾਣਾ। ਹਾਂ, ਹੁਕਮ ਲਗਾ ਦਿਆ ਤੂੰ ਮਹਾਰਾਜ ਪਟੋਰੀਆਂ।
ਤਾਂ ਮੈਂ ਮਿਕਸ ਬਣਾਉਂਦਾ ਵੀ ਦੋਨੇ ਚੀਜ਼ਾਂ ਦਾ ਪਤਾ ਲੱਗਦਾ ਰਹੇ ਵੀ ਕਿੱਥੇ ਕਿਆ ਕੁਛ ਆ, ਵੀ ਲੇਟ ਨਾ ਹੋਈਏ ਆਪਾਂ, ਠੀਕ ਆ ਬਾਈ।
ਠੀਕ ਹੈ, ਠੀਕ।
ਤੇ ਮੈਂ ਹੁਣ ਜਾ ਕੇ ਇਹਦੇ ਪੈਸੇ ਲਿਆ ਦੇਵਾਂ, ਨਾਲੇ ਤੇਰਾ ਸਮਾਨ ਵੀ ਲਿਆ ਦੇਵਾਂ।
ਲਿਆ ਦਿਓ ਜੀ।
ਹੈਂ?
ਠੀਕ ਹੈ, ਠੀਕ।
ਸਰ ਗਿਆ ਤਾ ਰਾਤ ਖੁੱਲਾ ਡੁੱਲਾ?
ਬਸ।
ਬਸ ਐਂ ਹੈ, ਬਸ ਬੱਸੇ ਆ।
ਨਹੀਂ ਨਹੀਂ, ਮੈਂ ਤਾਂ ਕੁਛ ਨਹੀਂ ਕਹਿ ਰਿਹਾ ਤੁਹਾਨੂੰ।
ਹਾਂ, ਚੱਲ ਮੈਂ ਹੁਣ ਠੇਕੇ ਤੇ ਲੈ ਕੇ ਆਉਂਦਾ ਤੇਰਾ ਜੁਗਾੜ, ਕਰਦਾ ਤੇਰਾ ਹੀਲਾ। ਲਓ ਜੀ, ਦੂਜਾ ਲਾਈਵ ਹੁਣ ਆਪਣਾ ਇੱਥੇ ਤੇ ਆ, ਦਿਖਾਉਂਦੇ ਹੁਣ ਆਪਣਾ ਕਿਆ ਕੰਮ ਹੋਇਆ ਸਾਰਾ ਕੁਝ। ਅੱਜ ਮੁੰਡੇ ਨੇ ਦੇਖੋ ਇੱਥੇ ਇੱਟਾਂ ਕਰਕੇ ਨਾ ਇੱਥੇ ਚਿੱਟਾ ਹੀ ਚਿੱਟਾ ਕਰਿਆ ਪਿਆ ਚਾਰੇ ਪਾਸੇ ਆ। ਇੰਨੀਆਂ ਇੱਟਾਂ ਇਹਨੇ ਕੱਟੀਆਂ। ਕਿਤਨਾ ਇੱਟਾਂ ਕੱਟ ਦਿਆ ਸਵਾ ਕਾ?
बहुत कटा जी आज।
ਬਹੁਤ ਕੱਟ ਦਿਆ।
हाँ जी।
ਹਾਂ
आधा बहुत लग गया।
ਹਾਂ ਹਾਂ। ਨਿੰਮੇ, ਤੇਰਾ ਸਮੋਸਾ ਪਿਆ, ਖਾ ਵੀ ਲਿਆ?
ਹਾਂ ਖਾ ਲਿਆ।
ਲੈ।
ਪਰ ਮੈਂ ਖਾਣਾ ਨਹੀਂ ਤਾਂ, ਮੈਨੂੰ ਡਾਕਟਰ ਨੇ ਮਨਾ ਕਰਿਆ ਤਾ ਬੈਲੀ ਚੀਜ਼, ਪਰ ਅੱਧੀ ਕੁ ਖਾ ਲਿਆ, ਫਿਰ ਮੈਂ ਚੱਲ ਕੋਈ ਨਹੀਂ ਖਾ।
ਹਾਂ, ਅੱਛਾ, ਠੀਕ ਹੈ, ਠੀਕ। ਸਤਿ ਸ੍ਰੀ ਅਕਾਲ।
ਆਪਣੇ ਵੀਰ ਆ ਜਾਵੇ
ਐਂ ਕਰ, ਮੈਂ ਕਿਹਾ ਘਰ ਤੇ ਫੜ ਲਿਆ 3100 ਰੁਪਏ, ਫੜ ਕੇ ਲਿਆ ਜਾ ਕੇ
ਨਿਊਜ਼ੀਲੈਂਡ ਵਿੱਚ ਹੈ। ਹੈ
3100 ਰੁਪਏ ਦੇਣਾ ਮੈਂ।
ਕਿਆ ਕਹਿੰਦੇ ਤੇ ਵੀਰ ਜੀ ਨੂੰ ਕਹਿੰਦਾ ਆ ਜਾ ਹੈ।
ਤੇ ਹੋ ਗਿਆ।
ਕਹਿਣਾ ਮੈਂ ਤਾਂ ਇੱਧਰ ਨਿਊਜ਼ੀਲੈਂਡ।
ਟਾਈਮ ਕਿਤਨਾ ਹੋ ਗਿਆ ਹੈ?
ਹੈਂ?
ਟਾਈਮ ਕਿਤਨਾ ਹੁਆ ਹੈ?
ਟਾਈਮ ਬਾਈ 5 ਉੱਪਰ ਹੋ ਗਿਆ, 5 ਤੇ
ਟਾਈਮ 5:30 ਹੋ ਗਏ ਨੇ।
ਸਾਢੇ ਪੰਜ, 5:40 ਹੋ
5:40 ਹੋ ਗਏ।
ਓਵਰ ਟਾਈਮ ਹੋ ਗਿਆ ਇਹਨਾਂ ਦਾ।
ਹਾਂ ਹਾਂ, ਤੁਹਾਡਾ ਬਿੱਲ ਆ ਗਿਆ ਹੈ?
ਹੈਂ?
ਬਿੱਲ ਆ ਗਿਆ ਤੁਹਾਡਾ?
ਤਾਂ ਕਿਆ ਹੋ ਗਿਆ ਬਾਈ, ਇੱਕ ਸਾਲ ਬਾਅਦ ਇੱਕ ਵਾਰੀ ਆ ਗਿਆ ਤਾਂ ਵੀ ਕਿਆ ਫਰਕ ਹੈ, ਚਾਹੀਦਾ ਵੀ ਹੈ।
ਹਾਂ, ਮੇਰਾ ਮੋਟਰ ਵਾਲਾ ਜਿਹੜਾ ਮੀਟਰ ਲੱਗਿਆ, ਉਹ ਦੂਜਾ ਲੱਗਿਆ, ਉਹ ਆਟੋਮੈਟਿਕ ਮੈਸੇਜ ਆਉਣਾ ਉਹਦਾ, ਸਿਮ ਵਾਲਾ ਲੱਗ ਗਿਆ ਬਾਈ।
ਹਾਂ ਲੈ
ਦੂਆ ਜੇ
ਹਾਂ
ਤੇ ਮਾੜਾ ਲਾਤਾ ਹੈ।
ਘੱਟ ਹੋ ਜਾਣਾ ਫਿਰ, ਜੇ ਨਹੀਂ ਤਾਂ ਕੋ ਘੱਟ ਹੋ ਜਾਣਾ ਉਹਨਾਂ ਜੇਕਰ ਆਪਾਂ ਰੀਚਾਰਜ ਕਰਾਉਂਦੇ,
ਹਾਂ, ਹੈਂ, ਹਾਂ, ਆਟੋਮੈਟਿਕ ਕੱਟ ਹੋ ਜਾਣਾ ਉਹ, ਜੇ ਨਾ ਮੈਂ ਬਿੱਲ ਤਾਰਿਆ ਆਟੋ ਕੱਟ ਹੋ ਜਾਣਾ ਉਹ, ਰੀਚਾਰਜ ਵਾਂਗ ਹੋ ਗਿਆ ਬਸ ਉਹ।
ਰੀਚਾਰਜ ਹੀ ਕਰਾਉਂਦੇ ਆਪਾਂ।
ਤੇ ਭਾਈ ਦਿਖਾ ਦਿੰਦੇ ਹੁਣ ਸਾਰਾ, ਇੱਟਾਂ ਧੋਤੀਆਂ ਸਾਰੀਆਂ ਇੱਥੇ ਚਾਰੇ ਪਾਸੇ, ਇੱਟਾਂ ਇੱਟਾਂ ਕਰੀਆਂ ਪਈਆਂ ਸਾਰੇ ਪਾਸੇ ਆ। ਆ ਸਾਰੇ ਇੱਟਾਂ ਉੱਟਾਂ ਕਰੀਆਂ ਪਈਆਂ ਆ। ਤੇ ਇੱਧਰ ਰੈਣ ਬਸੇਰਾ ਕਰਿਆ ਹੋਇਆ ਆ। ਤੇ ਆਹ ਕੰਮ ਇੱਧਰ ਕਰਿਆ ਪਿਆ, ਇੱਧਰ ਵੀ ਇੱਟ ਇੱਟ ਕਰੀ ਪਈ ਹੈ, ਇੱਧਰ ਵੀ ਇੱਟ ਇੱਟ ਕਰੀ ਪਈ, ਜਿੱਧਰ ਦੇਖੋ ਇੱਟ ਇੱਟ ਹੈ। ਇਹ ਚੱਕ ਕੇ
ਗੰਗੇ ਨੇ ਹੀ ਛੱਡਦੇ ਆ, ਗੰਗਾ ਦੇਖ ਲੈ ਲੱਗਿਆ ਪਿਆ।
ਹਾਂ, ਗੰਗਾ ਹੁਣ ਇੱਟਾਂ ਘੱਟ ਲਿਆਉਣ ਲੱਗ ਗਿਆ।
ਹਾਂ ਨਹੀਂ ਬਾਈ
ਹਾਂ, ਮੈਂ ਤਾਂ ਇਹਨਾਂ ਨੂੰ ਕਹਿੰਦਾ ਵੀ ਆਹ ਦਰਵਾਜ਼ਾ ਲਾ ਜਾਓ ਅੱਜ, ਵੀ ਕੱਲ੍ਹ ਤੱਕ ਪੱਕ ਜੂਗਾ। ਨਹੀਂ, ਕਹਿੰਦੇ ਕੱਲ੍ਹ ਨੂੰ ਕਰੂੰਗਾ ਇਹਦਾ ਕੰਮ ਹੁਣ। ਕੱਲ੍ਹ ਨੂੰ ਆਹ ਪੌੜੀ ਵਾਲੀ ਕੰਧ ਖਿੱਚਣਗੇ ਇਹ, ਠੀਕ ਹੈ। ਇਹ ਕੰਧ ਖਿੱਚ ਕੇ ਕੰਮ ਆਰ ਪਾਰ ਜਾਊ। ਠੀਕ ਹੈ ਵੀ। ਲੈ ਭਾਈ, ਇੱਥੇ ਰੇਤੇ ਦਾ ਢੇਰ ਲੱਗ ਗਿਆ ਪੂਰਾ। ਹੁਣ ਰੇਤਾ ਮੁੱਕਦਾ ਨਹੀਂ ਆਪਣੇ ਕੋਲ, ਰੇਤਾ ਵਾਧੂ ਪਿਆ ਆਪਣੇ ਕੋਲ। ਆਹ ਲਿਆਉਂਦਾ ਜੀ, ਲਿਆਉਂਦਾ ਪੈਸੇ।
ਕਹਿ ਤਾ ਥੋੜਾ।
काय तसला?
ਇਹ ਭਾਈ ਬੰਦਾ ਘੰਟਾ ਪਹਿਲਾਂ ਆ ਜਾਂਦਾ, ਘੰਟਾ ਪਹਿਲਾਂ ਲੰਘ ਜਾਂਦਾ।
ਤੇ ਸਟਾਰਟ ਕਰਾ।
ਹੁਣ ਇੱਟ ਸਰ ਜਾਣਾ ਆਪਣੇ, ਇੱਟ ਕੀ ਬਹੁਤ ਹੋ ਗਈ ਉੱਥੇ ਅੰਦਰ, ਇੱਟ ਇੱਟ ਕਰਤੀ। ਹੁਣ ਜਦ ਉੱਪਰ ਕੜਾ ਪੈ ਜਾਊਗਾ ਨਾ ਸਾਰਾ, ਇਹਦੇ ਉੱਪਰ ਹੁਣ ਕੜਾ ਪੈਣਾ, ਕੜੇ ਤੋਂ ਬਾਅਦ ਫਿਰ ਆਪਾਂ ਇੱਟ ਮੰਗਾਵਾਂਗੇ ਹੋਰ। ਜਦ ਤੱਕ ਆਪਣਾ ਆਹ ਰੇਤਾ ਵੀ ਥੋੜਾ ਹੋਰ ਅੱਗੇ ਨੂੰ ਹੋ ਜਾਊਗਾ, ਫਿਰ ਇੱਟ ਦਾ ਇੱਕ ਗੇੜਾ ਮੰਗਾ ਲਾਂਗੇ। ਲੈ ਚਲਾ ਲਓ, ਚਲਾ ਲਓ, ਚਲਾਓ, ਚਲੋ ਆਪਣਾ ਤੁਸੀਂ ਕੰਮ ਕਰੋ, ਚਲੋ।
ਕੈਸੇ ਹੈ?
ਹੈਂ। ਲੈ ਵੀ ਇੰਜਣ ਸਟਾਰਟ ਹੋਣਾ। 7 7 ਕਿੰਨੇ ਦਾ ਲਾਉਣਾ? 7 1 ਕਿੰਨਾ ਹੋ ਗਿਆ? 7 7 ਕੁ ਦਾ ਉਹ ਤਸਲਾ ਲਾਉਣਾ ਹੁਣ। ਲੈ ਵੀ ਇਹਦਾ ਸਾਰਾ ਕੰਮ ਆਪਣਾ ਹੋ ਗਿਆ। ਚਲੋ ਜੀ, ਧੰਨਵਾਦ। ਹੁਣ ਲਾਈਕ ਕੰਮ ਕਰਦੇ ਤੇ ਹੁਣ ਪਹੁੰਚੇ ਆਪਾਂ ਥੋੜੇ ਟਾਈਮ ਪੈਦਲ ਹੀ ਆਇਆ ਅੱਗੇ ਅੱਗੇ। ਧੰਨਵਾਦ।